ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਔਸਰ ਝੋਟੀ ਸੇਲ ਲਈ ਲੈ ਕੇ ਆਏ ਆਂਗੇ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੋਂ ਬਾਈ ਨੇ ਇਹ ਝੋਟੀ ਸੇਲ ਕੀਤੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਹਾਂਜੀ।
ਹੋ ਠੀਕ ਹੋ ਬਾਈ? ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਫਿਰ ਜ਼ਿਲ੍ਹਾ ਜੀ ਬਰਨਾਲਾ, ਪਿੰਡ ਕਹਿਰੇ, ਤਹਿਸੀਲ ਤਪਾ।
ਹੂੰ ਨਾਮ ਵੀ ਆਪਣਾ?
ਨਾਮ ਜੀ ਫਾਦਰ ਸਾਹਿਬ ਦਾ ਸੁਰਜੀਤ ਸਿੰਘ, ਮੇਰਾ ਹੀ
ਠੀਕ ਹੈ ਵੀਰੇ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਸੌ ਅਠਵੰਜਾ ਪਝੱਤਰ ਸੱਤ ਸੌ ਚਾਰ।
ਹੂੰ ਠੀਕ ਹੈ ਬਾਈ। ਤੇ ਆਪਣੇ ਕੈਰੇ ਪਿੰਡ ਦੇ ਨੇੜੇ ਨੇੜੇ ਕਿਹੜੇ ਪਿੰਡ ਰਹਿ ਜਾਂਦੇ ਆ ਇਧਰੋਂ ਜੇ ਆਈਏ?
ਇੱਧਰ ਜੀ ਬਖਤਗੜ੍ਹ ਰਹਿ ਜਾਂਦਾ, ਇੱਧਰ ਨਾਈ ਵਾਲਾ, ਇੱਧਰ ਚੀਮਾ, ਠੀਕਰੀ ਵਾਲਾ ਵੀ ਨਹੀਂ।
ਹੂੰ ਠੀਕ ਆ। ਠੀਕਰੀ ਵਾਲਾ ਵੀ ਨੇੜੇ ਰਹਿ ਜਾਂਦਾ ਹਨਾ? ਠੀਕ ਹੈ ਬਾਈ। ਤੇ ਬਾਈ ਜਿਹੜੀ ਇਹ ਸਾਹਮਣੇ ਆਪਾਂ ਝੋਟੀ ਦੇਖ ਰਹੇ ਆ, ਕਿੰਨੀ ਉਮਰ ਦੀ ਆ ਗਈ?
ਇਹਦੀ ਤਿੰਨ ਸਾਲ ਦੇ ਤਕਰੀਬ ਆ।
ਤਿੰਨ ਸਾਲ ਦੇ ਤੇ।
ਹਾਂਜੀ, ਤੇ ਦੋ ਵਾਰ ਖੁੰਝ ਗਈ ਸੀ, ਕੇਰਾਂ ਪਾਊਡਰ ਪੂਡਰ ਵੀ ਚਾਰਿਆ ਹੋਇਆ, ਪਹਿਲੀ ਵਾਰੀ ਆ, ਕੇਰਾਂ ਖੁੰਝ ਗਈ ਸੀ, ਕੇਰਾਂ ਗਏ ਵੀ ਸੀ ਕਿਤੇ।
ਠੀਕ ਹੈ ਬਾਈ। ਤੇ ਹੂੰ ਠੀਕ ਆ।
ਹਾਂਜੀ, ਹੁਣ ਜੀ ਇਹਨੂੰ ਡੇਢ ਮਹੀਨਾ ਹੋ ਗਿਆ ਆਈ ਹੋਈ ਨੂੰ।
ਹੁਣ ਕਿੰਨਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ ਬਾਈ? ਠੀਕ ਹੈ ਬਾਈ।
ਹਾਂਜੀ,
ਤੇ ਗੱਬਣ ਦਾ ਹਜੇ ਚੈੱਕ ਹੈ ਨਹੀਂ, ਤੇ ਖਾਲੀਆਂ ਵਾਲਾ ਮੁੱਲ ਹੋਊ ਫਿਰ ਬਾਈ ਅੱਜ?
ਗੱਬ ਹਾਂਜੀ, ਚਾਹੇ ਕੋਈ ਖਾਲੀ ਮੰਨ ਕੇ ਲੈ ਜਾਏ, ਚਾਹੇ ਕੋਈ ਗੱਭਣ ਮੰਨ ਕੇ ਲੈ ਜਾਏ।
ਠੀਕ ਆ। ਉਹ ਸੋਨੂੰ ਕਿਵੇਂ ਲੱਗਦੀ ਆ ਵੀ ਗੱਬਣ?
ਹਾਂ, ਉਹ ਵੀ ਸਾਨੂੰ ਤਾਂ ਸੌ ਪਰਸੈਂਟ ਗੱਭਣ ਹੀ ਲੱਗਦੀ, ਕਿਉਂਕਿ ਥਣ ਵਗੈਰਾ ਵੀ ਕੱਢੀ ਖੜੀ ਆ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਜੇ ਗੱਲ ਕਰੀਏ ਇਹਦੀ ਮਾਂ ਦਾ ਕਿੰਨਾ ਕੁ ਰਿਕਾਰਡ ਸੀਗਾ?
ਇਹਦਾ ਮਾਂ ਦਾ ਜੀ ਤੇਰਾਂ ਕੁ ਲੀਟਰ ਦੇ ਤਕਰੀਬ ਸੀ ਤੀਜੇ ਸੂਏ ਚ।
ਠੀਕ ਹੈ ਜੀ। ਚਾਰ ਹੀ ਥਣ ਮਿਲਣਗੇ।
ਚਾਰ ਹੀ ਥਣ ਨੇ ਜੀ।
ਠੀਕ ਹੈ। ਥਣ ਮਾੜੇ ਜਿਹੇ ਆਪਾਂ ਬਈ ਚੈੱਕ ਕਰਵਾ ਲੈਂਦੇ ਨੇੜੇ। ਥਣਾਂ ਦਾ ਸਾਈਜ਼ ਦੇਖ ਸਕਦੇ ਹੋ, ਬਹੁਤ ਚੰਗਾ ਆ ਗਿਆ, ਕੱਲਾ ਕੱਲਾ ਥਣਾ। ਥੋੜਾ ਡਰਦੀ ਜ਼ਰੂਰ ਆ ਕੈਮਰੇ ਤੋਂ, ਹੋਰ ਕੋਈ ਚੱਕਰ ਨਹੀਂ।
ਹਾਂਜੀ,
ਬਾਈ ਖੋਲਿਓ ਮਾੜੀ ਜਿਹੀ, ਤੋਰਿਓ। ਤੇ ਆਪਦੇ ਬਾਈ ਇਹਦੇ ਸੀਮਨ ਬਾਰੇ ਪਤਾ ਹੈ ਕਿਹੜੇ ਦੀ ਆ?
ਆਪਦੇ ਜੀ ਪਤਾ ਨਹੀਂਗਾ ਬਾਕੀ ਆਪਾਂ ਨੂੰ।
ਠੀਕ ਹੈ ਵੀਰੇ। ਸਿੰਗਾਂ ਦੀ ਕੁਆਲਿਟੀ ਬਾਈ ਬਹੁਤ ਚੰਗੀ ਆ ਗਈ, ਨਾਲੋਂ ਨਾਲੋਂ ਵੀ ਜਿਹਨੂੰ ਆਪਾਂ ਕਹਿ ਦਈਏ ਸਿੰਗ ਮੋੜੇ ਪਿਆ। ਬਾਕੀ ਕੱਦ ਕਾਠ ਵੀ ਉਮਰ ਦੇ ਹਿਸਾਬ ਨਾਲ ਚੰਗਾ ਆ ਗਿਆ। ਕਿੰਨੀ ਉਮਰ ਦੀ ਦੱਸਿਆ ਸੀ ਬਾਈ ਤੁਸੀਂ ਇਹਨੂੰ?
ਇਹ ਜੀ ਤਿੰਨ ਸਾਲ ਦੇ ਤਕਰੀਬ ਆ।
ਠੀਕ ਆ, ਤਿੰਨ ਸਾਲ ਦੀ, ਤਿੰਨ ਕੁ ਸਾਲ ਦੀ ਉਮਰ ਆ ਬਾਈ ਨੇ ਦੱਸਣ ਮੁਤਾਬਕ ਬਾਈ।
ਹਾਂਜੀ।
ਤੇ ਟੀਕਾ ਬਾਈ ਕਹਿੰਦਾ ਲੱਗਿਆ ਵਾਗਾ, ਡੇਢ ਮਹੀਨਾ ਹੋ ਗਿਆ ਬਾਈ। ਤੇ ਕੋਈ ਭਾਵੇਂ ਗੱਬਣ ਮੰਨ ਲਿਓ, ਭਾਵੇਂ ਖਾਲੀ ਮੰਨ ਲਿਓ।
ਹਾਂ
ਹੁਣ ਤੁਸੀਂ ਬਾਈ ਕਿਹੜਾ ਫਿਰ ਖਾਲੀ ਮੰਨ ਕੇ ਦਓਗੇ ਫਿਰ ਹਨਾ?
ਹਾਂਜੀ, ਕਿਹੜਾ ਖਾਲੀ ਮੰਨ ਲਈ।
ਠੀਕ ਆ ਬਾਈ। ਥਣ ਬਾਈ ਚਾਰ ਹੀ ਮਿਲਣਗੇ, ਕੋਈ ਦੂਜੀ ਫੋਟ ਸਾਂਗ ਨਹੀਂ ਮਿਲੂਗੀ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ?
ਮੁੱਲ ਜੀ ਇਹਦਾ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ।
ਹਾਂਜੀ,
ਠੀਕ ਆ, ਪੈਂਹਠ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਰਹੂਗਾ। ਬਾਈ ਮਾੜਾ ਜਿਹਾ ਬਰੋਬਰ ਖੜਿਓ, ਆਪਾਂ ਦਿਖਾਈਏ ਵੀ ਕਿੱਡਾ ਕਿਹਦਾ ਕੱਦ ਹੈਗਾ, ਸਾਈਜ਼ ਚੈੱਕ ਕਰਵਾਨੇ ਲੈ ਬਾਈ। ਜਮਾ ਬਾਈ ਦੇ ਮੰਨ ਲਓ ਬਰੋਬਰ ਆਉਂਦੇ ਆ, ਕੱਦ ਕਾਠ ਬਹੁਤ ਆ ਗਿਆ। ਤੇ ਕੁਆਲਿਟੀ ਪਿੱਛੇ ਤੋਂ ਚੜਾਈ ਚੜੂਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਹੈਗੀ। ਸਿੰਗਾਂ ਦਾ ਸਾਈਜ਼ ਵੀ ਬਹੁਤ ਚੰਗਾ, ਜਮਾ ਨਾਲੋਂ ਜਿਹਨੂੰ ਆਪਾਂ ਕਹਦੇ ਸਿੰਗ ਮੁੜੇ।
ਸੋਹਣੀ ਤਾਂ ਹੀ ਬਹੁਤ ਆ।
ਉਹ ਸਾਊ ਸੀ ਲਾ ਬਾਈ?
ਹਾਂਜੀ।
ਠੀਕ ਆ।
ਜਿਵੇਂ ਮਰਜ਼ੀ ਇੱਧਰ ਬਹਿ ਕੇ ਛੇੜੀ ਚੱਲੀਏ, ਚਾਹੇ ਪੁੱਠੀ ਸਾਈਡ ਬਹਿ ਜਾਈਏ, ਚਾਹੇ ਮਗਰ ਦੀ ਹੱਥ ਪਾ ਲਈਏ।
ਕਿਆ ਬਾਤ ਆ ਨਾ, ਸਹੀ ਗੱਲ ਆ ਬਾਈ। ਸਿੰਘਾਂ ਦੀ ਹੂੰ ਲੈ ਕੋਈ ਚੱਕਰ ਹੀ ਨਹੀਂ ਬਾਈ। ਸਿੰਗਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ, ਜਮਾਂ ਨਾਲੋਂ ਸਿੰਗ ਮੁੜਿਆ ਵਾ। ਕੁਆਲਿਟੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ ਗਈ। ਤੇ ਮੁੱਲ ਵੀ ਬਾਈ ਨੇ ਤਾਂ ਜਾਇਜ਼ ਰੱਖਿਆ, ਪੈਂਹਠ ਹਜ਼ਾਰ ਰੁਪਇਆ ਨਾ?
ਹਾਂਜੀ।
ਠੀਕ ਆ। ਪੈਂਹਠ ਮੌਕੇ ਤੇ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਿਆਂਗੇ ਬਾਈ।
ਮੌਕੇ ਤੇ ਮਾਣ ਤਾਣ ਕਰ।
ਪੈਂਹਠ ਹਜ਼ਾਰ ਰੁਪਇਆ ਮੁੱਲ ਆ। ਤੇ ਜੇ ਕਿਸੇ ਵੀ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।